200 ਜੇ ਕਿਸੇ ਡੀਪੂ ਹੋਲਡਰ ਕੋਲ ਕਾਰਡ ਨੇ ਤੇ ਜੇ ਪਰ ਕਾਰਡ ਦੇ ਉੱਤੇ ਅਸੀਂ 4 ਜੀ ਲਾਈਏ, ਕਿਤੇ 3 ਹੋ ਸਕਦੇ ਆ, ਕਿਤੇ 5 ਹੋ ਸਕਦੇ ਆ, ਤੇ 800 ਲਾਭਪਾਤਰੀ ਬਣਦੇ ਆ। ਤੇ ਇਹਨਾਂ 200 ਕਾਰਡ ਦੇ ਉੱਤੇ ਪਹਿਲੋਂ ਉਹਨਾਂ ਨੂੰ 24,000 ਰੁਪਈਆ ਸਾਲਾਨਾ ਜਿਹੜੀ ਉਹ ਮਾਰਜਨ ਮਨੀ ਜਾਂਦੀ ਸੀਗੀ, ਕਮਿਸ਼ਨ ਉਹਨਾਂ ਨੂੰ ਜਾਂਦਾ ਸੀਗਾ, ਜਿਹੜਾ ਹੁਣ ਵੱਧ ਕੇ 43,200 ਰੁਪਈਆ ਸਾਲਾਨਾ ਹੁਣ ਮਾਰਜਨ ਮਨੀ ਜਿਹੜੀ ਉਹਨਾਂ ਦੇ ਖਾਤੇ 'ਚ ਜਾਇਆ ਕਰੂਗੀ। ਉਂਝ ਕਈ ਥਾਵਾਂ ਤੇ 200 ਤੋਂ ਵੱਧ ਵੀ ਕਾਰਡ ਹੈਗੇ ਆ। ਸੋ ਮੈਂ ਸਮਝਦਾ ਕਿ ਇਹ 8 ਸਾਲ ਬਾਅਦ, ਲਾਸਟ ਟਾਈਮ 2016 'ਚ ਇਹਦੇ 'ਚ ਵਾਧਾ ਹੋਇਆ ਹੋਵੇਗਾ 10 ਰੁਪਈਏ। 8 ਸਾਲ ਬਾਅਦ ਇਹ ਬਹੁਤ ਹੀ ਮੈਂ ਸਮਝਦਾ ਕਿ ਇਤਿਹਾਸਕ ਫੈਸਲਾ ਜਿਹੜਾ ਉਹ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਿਆ। ਔਰ ਇਸ ਫੈਸਲੇ ਦੇ ਨਾਲ ਜਿਹੜੇ ਸਾਡੇ ਡੀਪੂ ਹੋਲਡਰ ਨੇ, ਪਿੰਡਾਂ ਜਾਂ ਸ਼ਹਿਰਾਂ 'ਚੋਂ ਅਨਾਜ ਵੰਡਦੇ ਆ, ਉਹਨਾਂ ਨੂੰ ਇਹਦਾ ਬੜਾ ਵੱਡਾ ਆਰਥਿਕ ਲਾਭ ਜਿਹੜਾ ਉਹ ਮਿਲਣਾ ਸ਼ੁਰੂ ਹੋਇਆ। ਸੋ ਮੈਂ ਸਮਝਦਾ ਕਿ ਪੰਜਾਬ ਸਰਕਾਰ ਜਿੱਥੇ ਬਾਕੀ ਫੈਕਲਟੀਆਂ ਦਾ, ਬਾਕੀ ਵਰਗਾਂ ਦਾ ਵੱਖੋ ਵੱਖਰੇ ਸਵਾਲਾਂ ਦੇ ਉੱਤੇ ਵੱਡੇ ਕੰਮ ਕਰ ਰਹੀ ਹੈ, ਵੱਡੇ ਫੈਸਲੇ ਪਿਛਲੇ ਸਮੇਂ ਦੇ ਵਿੱਚ ਪੰਜਾਬ ਦੀ ਸਰਕਾਰ ਨੇ ਪੰਜਾਬੀਆਂ ਦੀ ਆਰਥਿਕ ਬਿਹਤਰੀ ਲਈ ਕੀਤੇ ਆ, ਉੱਥੇ ਪੰਜਾਬ ਦਾ ਖੁਰਾਕ ਤੇ ਸਿਵਲ ਸਪਲਾਈ ਮਹਿਕਮਾ ਜਿਹੜਾ ਲਗਾਤਾਰ ਆਪਣੇ ਕੰਜ਼ਿਊਮਰ ਨੂੰ, ਲਗਾਤਾਰ ਇਸ ਘੇਰੇ 'ਚ ਆਉਂਦੇ ਸਾਰੇ ਉਹ ਲੋਕ, ਚਾਹੇ ਉਹ ਡੀਪੂ ਹੋਲਡਰ ਨੇ, ਚਾਹੇ ਸਾਡੇ ਲਾਭਪਾਤਰੀ ਨੇ, ਸੋ ਹਰ ਵੇਲੇ ਹਰ ਘੜੀ ਜਿਹੜਾ ਉਹਨਾਂ ਦੀ।